ਸਤਿ ਸ਼੍ਰੀ ਅਕਾਲ ਜੀ। ਅਮ, ਇੱਕ ਬੇਨਤੀ ਕਰਨੀ ਹੈ ਵੀ ਸਾਡੀ ਜਿਹੜੀ ਅਗਲੀ ਵੀਡੀਓ ਹੈ, ਉਹ ਸਾਡੇ ਨਵੇਂ ਚੈਨਲ Sanjha Vehda ਉੱਤੇ ਰਿਲੀਜ਼ ਹੋਏਗੀ ਤੇ ਪਲੀਜ਼ ਤੁਸੀਂ ਉਸ ਵੀਡੀਓ ਨੂੰ ਵੀ ਇਸੇ ਤਰ੍ਹਾਂ ਪਿਆਰ ਦਿਓ ਤੇ ਨਾਲੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।
ਦੇਤੀ।
ਸੋਟੀ।
ਤੋ ਰੋਟੀ ਦੇ ਕੇ ਦੇਤੀ ਬਾਦੇ ਰੋਟੀ ਪੁੱਤਰ ਦੀ ਆ।
ਤੂੰ ਸੋਟੀ ਦਾ ਕੀ ਕਰਨਾ?
ਅੱਜ ਦੋਨੇ ਨਹੀਂ ਉੱਠੀਆਂ ਹੈ, ਭਾਂਡੇ ਵੀ ਪਏ ਆ, ਨਾ ਚਾਹ ਨਾ ਪਾਣੀ। ਦੇਖਦੀਆਂ ਉਠਾ ਕੇ, ਇਹਨੂੰ ਤਾਂ ਸੁਣਨਾ ਹੀ ਨਹੀਂ। ਕਿਰਨ, ਇਹਨੂੰ ਮੈਨੂੰ ਲੱਗਦਾ ਬੌਲੀ ਨੂੰ ਸੁਣਨਾ ਵੀ ਨਹੀਂ, ਲਾ ਕੇ ਕੁੰਡੀ ਪਈ ਆ ਤਾਂ ਉਹਨੂੰ ਉਠਾਵਾਂ, ਉਹੀ ਮਾਰੂ ਇਹਨੂੰ ਉੱਧਰ ਦੀ। ਸੀਮਾ, ਉੱਠ ਖੜ, ਟਾਈਮ ਦੇਖ ਲਓ। ਲੈ ਦੱਸ ਹੁਣ ਕੀ ਕਰਾਂ, ਨਾ ਉਹ ਉੱਠੀ ਆ ਨਾ ਉਹ ਉੱਠੀ ਆ, ਦੋਨੇ ਹੀ, ਇੱਕ ਬੌਲੀ ਹੋ ਗਈ ਇੱਕ ਗੂੰਗੀ ਹੋ ਗਈ। ਕੀ ਕਰਾਂ ਮੈਂ ਇਹਨੂੰ? ਇਹਦੇ ਨਾਲ ਤਾਂ ਘੁੱਟ ਆਪਣੀ ਚਾਹ ਬਣਾ ਕੇ ਪੀ ਲਾਂ।
ਮੰਮੀ, ਉੱਤਦੀ ਮੈਂ।
ਕੀ ਹੋ ਗਿਆ?
ਉੱਤਦੀ ਮੈਂ, ਨਹਾ ਰਹੀ ਸੀ, ਨਹਾਈ ਸੀ ਮੈਂ।
ਕੀ ਕਰਦੀ ਸੀ?
ਨਹਾਈ ਸੀ।
ਇਹ ਤਾਂ ਮੈਨੂੰ ਸਮਝ ਨਹੀਂ ਆਉਂਦੀ ਇਹਦੀ, ਕੀ ਕਰਾਂ?
ਨਹਾਈ ਸੀ ਮੈਂ। ਮੈਂ ਤੂੰ ਤਾਂ ਨਹਾਂਦਾ ਨਾ ਨਾ ਤਾਂ ਤੂੰ।
ਮੈਨੂੰ ਮੈਨੂੰ ਨਹੀਂ ਸਮਝ ਆਉਂਦੀ ਤੇਰੀ। ਹਾਂ।
ਨੂੰ ਦਨੀਆ।
ਦੱਸ ਕੀ ਸਮਝੂ ਇਹਨੂੰ ਕੋਈ?
ਤੂੰ ਦਨੀਆ ਤੋਂ ਨਾ ਨਹਾਂਦਾ।
ਅੱਛਾ, ਸੂਟ।
ਹਾਂ।
ਹਾਂ, ਸੂਟ ਸੋਹਣਾ ਹੈ, ਹਾਂ ਸੋਹਣਾ ਹੈ।
ਨਾ ਨਾ।
ਹਾਂ।
ਮੰਮੀ ਉੱਤੀ।
ਨਾ ਉੱਠੀ ਨਹੀਂ ਇਹਨੂੰ।
ਹਾਂ, ਆ ਗਈ।
ਕੀ ਹੋ ਗਿਆ?
ਨਹੀਂ, ਮੈਂ ਤੁੰਦੀ ਐ। ਮੈਂ ਉੱਠੀ ਆ ਨੋ।
ਕੀ?
ਨੂੰ ਮੈਂ ਉੱਠੀ ਆ।
ਨਹੀਂ, ਲੇਟ ਉੱਠੀ ਆ ਕਹਿੰਦੀ ਤੂੰ।
ਕੀ ਉੱਠੀਆਂ?
ਲੇਟ ਉੱਠੀ ਆ, ਲੇਟ।
ਮੈਨੂੰ ਨਹੀਂ ਸਮਝ ਆਉਂਦੀ।
ਨਾ ਮਾਰਾ।
ਚਾਹ ਬਣਾ ਲੈ ਚਾਹ।
ਕਾ
ਤਾਂ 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 ਹਾਂ, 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 ਤਾਂ ਨਾ ਤਾਂ ਬਾਲਾ ਤਾਂ।
ਕਾ ਕਾ ਦਾ ਕੀ ਕਰਨਾ ਮੰਮੀ? ਕਾ ਚਾਹ।
ਹਾਂ।
ਹਾਂ, ਚਾਹ ਬਣਾ ਕੇ ਲਿਆ।
ਲੈ ਕੇ ਆਈ ਮੈਂ ਚਾਹ।
ਹਾਂ।
ਨਹੀਂ ਨਹੀਂ ਲੱਦਿਆ ਦਾ ਤੇ ਕੱਕੇ ਪਏ ਆ, ਥਾਈ ਕੱਕੇ ਪਏ ਆ, ਕੋਈ ਨਹੀਂ ਚੱਤਿਆ। ਮੈਂ ਤਾਂ ਦੀ ਕਰਦਾ ਖਾਣ ਨੂੰ। ਹਾਂ ਵੀ ਟੁੱਕੇ ਪਏ ਆ। ਆਹ, ਦੀਦੀ, ਹਾਈ ਤੱਤਦੀ ਨਹੀਂ ਤੱਤਦੀ ਮੇਰੇ ਤਾਂ। ਹਾਏ। ਅੰਮੀ, ਅੰਮੀ।
ਨੀ ਨੀ
ਇਹ ਕੀ ਹੋ ਗਿਆ?
ਮੈਂ ਦੀ ਮੈਂ
ਮੈਨੂੰ ਤਾਂ ਇਹਦੀ ਸਮਝ ਨਹੀਂ, ਕਿੱਥੇ ਗਈ ਸੀ?
ਮੈਂ ਦੀ ਦੀ ਮੈਂ
ਕੀ?
ਦੀ ਮੈਂ ਦੀ।
ਗਿਰ ਗਈ।
ਹਾਂ।
ਗਿਰ ਗਈ।
ਪੈ ਗਈ?
ਸੱਟ ਲੱਗੀ ਹੈ ਤੇ ਗਿਰ ਗਈ।
ਕਿੱਥੇ ਪਈ ਸੀ ਇਹ?
ਸੱਟ ਸੱਟ ਲੱਗੀ।
ਸੱਟ ਲੱਗੀ?
ਹਾਂ, ਚੱਲ ਬੈਠ, ਆ ਜਾ।
ਓਹੋ।
ਹਾਏ, ਦਰਦ ਹੋਇਆ।
ਆ ਜਾ।
ਉਹ ਆ ਜਾਓ, ਆ ਜਾਓ।
ਹਾਏ, ਦਰਦ ਹੋਇਆ।
ਕੰਮ ਇੰਨਾ ਵਧਾ ਲਿਆ, ਦੱਸ।
ਹਾਏ।
ਮੈਨੂੰ ਤਾਂ ਇਹਦੀ ਸਮਝ ਨਹੀਂ ਆਉਂਦੀ ਕਿੱਥੇ ਗਈ ਸੀ, ਕਿੱਥੇ ਨਹੀਂ। ਰਹਿ ਹੋ ਜਾ ਧਿਆਨ ਨਾਲ, ਇੱਧਰ ਨੂੰ ਹੋ ਜਾ।
ਹਾਏ। ਦਰਦ ਹੋਇਆ।
ਕੀ ਹੋਇਆ?
ਦਰਦ ਹੋਇਆ, ਦਰਦ।
ਚੱਲ ਕੋਈ ਨਾ, ਦੇਖ ਜਾ ਤੂੰ ਹਲਦੀ ਵਾਲਾ ਦੁੱਧ ਲੈ ਕੇ ਆ।
ਹੈਂ?
ਹਲਦੀ ਵਾਲਾ ਦੁੱਧ ਲੈ ਕੇ ਆ।
ਵਰਦੀ?
ਵਰਦੀ ਨਹੀਂ, ਹਲਦੀ ਵਾਲਾ ਦੁੱਧ।
ਮੰਮੀ, ਤੁਸੀਂ ਮੈਨੂੰ ਕਦੋਂ ਵਰਦੀ ਦੇਤੀ?
ਚੱਲ ਨੀ ਪਰਾਂ ਹੋ, ਮੈਂ ਤਾਂ ਆਪ ਹੀ ਲੈ ਆਉਣੀ ਆ।
ਦੱਸ ਭੈਣੇ, ਮੈਨੂੰ ਵਰਦੀ ਦਿੱਤੀ ਸੀ ਕਿਸੇ ਨੇ?
ਆਦੀ ਹੈ ਨੇ ਆਦੀ।
ਮੈਨੂੰ ਤਾਂ ਕੋਈ ਵਰਦੀ ਵੀ ਨਹੀਂ, ਆਪਣੇ ਤਾਂ ਕੋਈ ਵਰਦੀ ਪਾਉਂਦਾ ਹੀ ਨਹੀਂ।
ਆਦੀ ਦੁੱਧ ਵਾਲੀ ਆਦੀ।
ਵਰਦੀ ਵਰਦੀ ਕਹੀ ਜਾਂਦੇ ਨੇ, ਵਰਦੀ ਕਿਸੇ ਨੇ ਫੜਾਈ ਹੀ ਨਹੀਂ ਮੈਨੂੰ।
ਮਾਂ ਮਾਦਾ ਦਰਦ ਹੋਇਆ ਮੇਰੇ।
ਕੀ ਹੋਇਆ?
ਮੈਂ ਦਰਦ ਹੋਇਆ, ਦਰਦ।
ਹੈਂ?
ਦਰਦ ਹੋਇਆ, ਦਰਦ। ਦਰਦ ਹੋਇਆ।
ਦੱਬਾ?
ਹਾਂ, ਦਰਦ। ਬੱਤ ਬੱਦ ਬਾ ਦਰਦ।
ਲੈ, ਮੈਨੂੰ ਤਾਂ ਤੇਰੀ ਕੁਛ ਸਮਝ ਹੀ ਨਹੀਂ ਆਉਂਦੀ ਵੀ ਪਤਾ ਨਹੀਂ ਕੀ ਬੋਲੀ ਜਾਂਦੀ, ਸੁਣਦਾ ਹੀ ਨਹੀਂ ਹੈਗਾ।
ਬੋਲੇ ਕਿੱਥੇ ਹੁਣ? ਦੋ ਦਿਨ ਨੂੰਹਾਂ ਦੇ ਹੁੰਦੇ ਭੜੀਏ, ਕੰਮ ਆਪ ਨੂੰ ਹੀ ਕਰਨਾ ਪੈਂਦਾ। ਕੀ ਫਾਇਦਾ ਹੋਇਆ? ਮੇਰੀ ਭੈਣ ਨੇ ਆਉਣਾ, ਮੈਨੂੰ ਆਇਆ ਵੀ ਫਿਰ ਮੁੜ ਕੇ ਗੱਲਾਂ ਬਾਤਾਂ ਮਾਰਾਂਗੇ, ਵੀ ਚੱਲ ਪਹਿਲਾਂ ਪਹਿਲਾਂ ਬਣਾ ਦਿਆਂ। ਫਿਰ ਨਾ ਉਹਨੂੰ ਕੋਈ ਸਮਝ ਆਵੇ, ਇੱਕ ਸੱਟ ਮਰਵਾ ਕੇ ਬਹਿ ਗਈ। ਬਸ ਕਿੱਧਰ ਨੂੰ ਕਰੀ ਜਾਵਾਂ। ਦੇਖੀ ਜਾਂਦੇ ਹੁਣ ਬਸ ਫਟਾਫਟ, ਉਹ ਵਿਚਾਰੀ ਆਉਣ ਵਾਲੀ ਹੈ, ਉਹਨੂੰ ਕਹਿੰਦੀ ਆ ਵੀ ਆਟਾ ਉਟਾ ਤਾਂ ਗੁੰਨ ਕੇ ਰੋਟੀ ਤਾਂ ਬਣਾ ਲੂਗੀ। ਕਿਰਨ, ਹੁਣ ਕਿਹੜਾ ਸੁਣਨਾ ਇਹਨੂੰ, ਪੰਗਾ ਖਾਨਾ, ਮੈਂ ਤਾਂ ਭੁੱਲ ਜਾਂਦੀ ਆ, ਬੋਲੇ ਖਾਂਦੇ ਨੂੰ ਸੁਣਦਾ ਨਹੀਂ। ਆਏ ਵੀ ਨਹੀਂ ਵੀ ਇੱਕ ਬਾਜੀ ਤੋਂ, ਪਰ ਬਾਜੀ ਤੋਂ ਵਿਚਾਰੀ ਉਹ ਵੀ ਕਰੇ ਕੀ, ਫਿਰ ਤਰਸ ਆਪ ਨੂੰ ਵੀ ਆ ਜਾਂਦਾ ਵੀ ਵਿਚਾਰੀ ਕੀ ਕਰੇ, ਰੱਬ ਬਣੀ ਹੋਈ ਆ ਬੋਲੀ।
ਮੰਮੀ ਕੀ ਕਰਦੇ ਹੋ?
ਆਟਾ ਗੁੰਨਦੀ ਆ, ਰੋਟੀ ਤੇਰੀ ਮਾਸੀ ਆਉਣ ਵਾਲੀ ਆ।
ਕੌਣ ਆਉਣਾ ਨਾ?
ਮਾਸੀ।
ਕੌਣ?
ਤੇਰੀ ਮਾਸੀ ਨੂੰ ਛੱਡ ਪਰੇ ਬੋਲੀਏ। ਹਾਂ, ਮੈਂ ਤਾਂ ਇਦੋਂ ਤਾਂ ਮੈਂ ਆਪ ਹੀ ਕੰਮ ਕਰ ਲੂੰ। ਆਟਾ ਗੁੰਨ ਲੈ।
ਸੱਟ?
ਆਟਾ ਗੁੰਨ ਲੈ ਆਟਾ।
ਸੱਟ ਕਿਹਦੇ ਲੱਗੀ?
ਨਹੀਂ, ਕਿਸੇ ਤੇ ਨਹੀਂ ਲੱਗੀ ਬੋਲੀਏ, ਆਟਾ ਗੁੰਨ ਲੈ।
ਪਤਾ ਨਹੀਂ ਕਿਹਨੇ ਆਉਣਾਗਾ। ਮੰਮੀ ਪਤਾ ਨਹੀਂ ਕੀ ਕਹੀ ਜਾਂਦੀ ਆ, ਕੀ ਆਉਣਾ ਕੀ ਆਉਣਾ, ਸਮਝ ਨਹੀਂ ਆਈ।
ਮੈਂ ਤਾਂ ਥੱਕ ਗਈ, ਸਵੇਰ ਦੀ ਲੱਗੀ ਆ, ਸਵੇਰ ਦੀ ਲੱਗੀ ਆ, ਕਿਤੇ ਕੋਈ ਕੰਮ ਕਿਤੇ ਕੋਈ ਕੰਮ।
ਹੋਰ ਲੈ ਭੈਣ ਤਾਂ ਬੜੀ ਅੱਛੀ ਲੱਗਦੀ ਹੈ।
ਹੋਰ ਕੀ ਹਾਲ ਹੈ? ਪਹੁੰਚ ਗਈ, ਚੱਲ ਵਧੀਆ।
ਹਾਂ, ਠੀਕ ਠਾਕ। ਹੋਰ ਮੈਂ ਦਵਾਈ ਲੈਣ ਆਈ ਸੀ ਉਹਦੇ ਅੱਜ।
ਅੱਛਾ, ਮਿਲ ਗਈ ਦਵਾਈ?
ਨਾਲੇ ਹਾਂ, ਦਵਾਈ ਤਾਂ ਮਿਲ ਗਈ। ਮੈਂ ਫਿਰ ਰਾਤ ਰਹਿ ਕੇ ਜਾਊਂ ਭੈਣ ਲਵੇ, ਨਾਲੇ ਵਧੀਆ ਗੱਲਾਂ ਬਾਤਾਂ ਕਰਾਂਗੇ।
ਚੱਲ ਵਧੀਆ ਹੋਰ ਵਧੀਆ ਵਧੀਆ ਕੀਤਾ ਆ ਗਈ।
ਚੱਲ ਹੈ। ਹੋਰ ਦਵਾਈ?
ਬੈਠ ਤੂੰ, ਮੈਂ ਪਾਣੀ ਮੰਗਣੀ ਤੇਰੇ ਨੂੰ।
ਹਾਂ, ਪਾਣੀ ਮੰਗਾ ਦੇ ਵੀ, ਗਰਮੀ ਬਹੁਤ ਹੈਗੀ।
ਵੀ ਉਹਨੂੰ ਕਿੱਥੇ ਪਾਣੀ ਕਹਾਂ, ਉਹਨੂੰ ਕਿਹੜਾ ਬੋਲੇ ਭਾਂਡੇ ਨੂੰ ਸੁਣਨਾ। ਇੱਕ ਤਾਂ ਉਹ ਸੱਟ ਮਰਵਾ ਕੇ ਬਹਿ ਗਈ, ਉਹ ਦੂਜੀ ਨੂੰ ਸੁਣਦਾ ਨਹੀਂ।
ਲੈ ਦੱਸ, ਲੈ ਦੱਸ,
ਕੀ ਕਰਾਂ, ਬਹੁਤ ਹੀ ਔਖਾ।
ਤੈਨੂੰ ਤਾਂ ਔਖਾ ਹੈ ਫਿਰ ਬਹੁਤ ਹੋਈ।
ਮੇਰਾ ਤਾਂ ਦਿਮਾਗ ਥੱਕ ਜਾਂਦਾ ਸਾਰਾ ਦਿਨ। ਇੱਕ ਨੂੰ ਬਾਜ ਮਾਰਦੀ ਆ, ਦੂਜੀ ਬੋਲ ਪੈਂਦੀ ਆ, ਦੂਜੀ ਨੂੰ ਮਾਰਦੀ ਆ, ਦੂਜੀ ਬੋਲ ਪੈਂਦੀ ਆ। ਨਾ ਦੋਨਾਂ ਦੀ ਇੱਕ ਦੀ ਸਮਝ ਨਹੀਂ ਆਉਂਦੀ, ਇੱਕ ਨੂੰ ਸੁਣਦਾ ਨਹੀਂ।
ਲੈ ਫਿਰ ਤਾਂ ਆਪਾਂ ਮੁੰਡੇ ਵਿਆਹ ਕੇ ਔਖਾ ਹੀ ਹੋ ਗਿਆ ਹੈ।
ਬਹੁਤ ਹੀ ਜ਼ਿਆਦੇ, ਬਹੁਤ
ਕਿੱਥੇ ਆਪਾਂ ਸੁੱਖ ਭਾਲਦੇ, ਕਿੱਥੇ ਔਖਾ ਹੋ ਗਿਆ।
ਬਹੁਤ ਜ਼ਿਆਦਾ। ਮੈਨੂੰ ਤਾਂ ਬਹੁਤ ਹੀ ਔਖਾ ਲੱਗਦਾ ਸੱਚੀ। ਜੀ ਅੱਕਿਆ ਪਿਆ ਵੀ ਮੈਂ ਤਾਂ ਜੀ ਕਰਦਾ ਘਰ ਛੱਡ ਕੇ ਕਿਸੇ ਪਾਸੇ ਲੰਘ ਜਾ।
ਤੂੰ ਮੇਰੇ ਕੋਲੇ ਆਈ ਹੁਣ, ਆਪੇ ਕਰੀ ਜਾਣਗੇ ਜਿਵੇਂ ਹੁਣ ਵਜਾਈ ਜਾਣਗੇ ਢੋਲ, ਹੋਰ ਕੀ ਹੈ ਕੁੜੀ ਨੂੰ।
ਹੋਰ ਮੈਂ ਤਾਂ ਥਾਂ ਸਵੇਰੇ ਲਾਓ ਬਹਿ ਗਈ, ਪਤਾ ਨੀ ਜਾ ਕੇ ਉੱਥੇ ਬੱਗੂ ਗੋਸ਼ੇ ਤੋੜਨ ਲੱਗ ਗਈ, ਉੱਥੇ ਪੈਰ ਤਿਲਕ ਗਿਆ ਤੇ ਉਹ ਗਿਰ ਗਈ। ਉਹ ਬੈਠੀ ਆ ਹੁਣ।
ਮੈਂ ਦੱਸ, ਮੈਂ ਤਾਂ ਉਹ ਵੀ ਬੇਇੱਜ਼ਤੀ ਹੁੰਦੀ ਹੈ ਫਿਰ ਹੈ।
ਹੋਰ ਨਾ ਦੱਸਣ ਨਾ ਕਰਨ, ਪਤਾ ਹੀ ਨਹੀਂ ਲੱਗਦਾ ਕਿੱਧਰ ਨੂੰ ਜਾਂਦੇ ਹੁਣ, ਕਿਹਦੇ ਕਿਹਦੇ ਵੱਲ ਧਿਆਨ ਰੱਖਾਂ, ਰੱਖਿਆ ਵੀ ਨਹੀਂ ਜਾਂਦਾ।
ਜਾਣਗੇ, ਸੁਣਦਾ ਤਾਂ ਹੈ ਨਹੀਂ।
ਮੈਂ ਕਰਾਂ ਵੀ ਕੀ?
ਚੱਲ ਹੌਲੀ ਬੋਲ।
ਉਹਨੂੰ ਕਿਹੜਾ ਸੁਣਦਾ ਹੈ? ਉਹਦਾ ਕੋਲੇ ਜਾ ਕੇ ਵਗ ਢੋਲ ਵਜਾਈਏ ਤਾਂ ਨਹੀਂ ਸੁਣਦਾ, ਆਪਣੀਆਂ ਗੱਲਾਂ ਕਿੱਥੋਂ ਸੁਣਨਗੀਆਂ? ਉਹ ਦੂਜੀ ਦੀ ਸਮਝ ਹੀ ਨਹੀਂ ਆਉਂਦੀ ਕੀ ਕਹਿੰਦੀ ਆ ਕੀ ਨਹੀਂ।
ਤੂੰ ਦੱਸ, ਤੂੰ ਤਾਂ ਬਾਹਲੀ ਪੰਗੇ ਚ ਪੈ ਗਈ ਭਾਈ।
ਹੋਰ ਮੈਂ ਤਾਂ ਵਿਆਹ ਕੇ ਮੁੰਡੇ ਨਾਲ ਪਛਤਾ ਰਹੀ ਹਾਂ।
ਫਿਰ ਹੁਣ ਕੀ ਕੀਤਾ ਜਾਵੇ? ਹੁਣ ਤਾਂ ਕੱਟਣੇ ਪਊਗਾ।
ਉਹ ਕੱਟਣਾ ਤਾਂ ਪੈਣਾ, ਜੀ ਅੱਕ ਜਾਂਦਾ ਸਾਰਾ ਦਿਨ।
ਹਾਂ,
ਬੈਠ, ਮੈਂ ਪਾਣੀ ਲਿਆਉਂਦੀ,
ਚੱਲ
ਤੈਨੂੰ ਬਣਾਉਣੀ ਆ ਰੋਟੀ। ਠੀਕ ਹੈ।
ਗਰਮੀ ਬਹੁਤ ਹੈ ਬਾਹਰ।
ਹਾਂ, ਬਹੁਤ ਜ਼ਿਆਦਾ ਹੈ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ ਬੇਟਾ, ਸਤਿ ਸ਼੍ਰੀ ਅਕਾਲ। ਹੋਰ ਠੀਕ ਹੈ?
ਹੈਂ,
ਠੀਕ ਹੈ,
ਠੀਕ ਹੈ ਹੋ?
ਤੂੰ ਠੀਕ ਹੈ?
ਹਾਂ ਹਾਂ ਠੀਕ ਆ।
ਜਾ ਰੋਟੀ ਲਾ ਲੈ,
ਕੀ ਸੋਟੀ?
ਰੋਟੀ ਲਾ ਲੈ ਰੋਟੀ।
ਰੋਟੀ ਲੈ ਕੇ ਆਉਣੀ ਹੈ ਬਣਾ ਕੇ।
ਹਾਂ ਹਾਂ ਲਿਆ।
ਹਾਂ।
ਦੇਖ ਲੈ, ਦੱਸ ਕੀ ਕਰਾਂ।
ਤੇਰੇ ਤਾਂ ਔਖਾ ਹੀ ਹੋਣਾ ਜੀ ਕੋਈ, ਕਿਵੇਂ ਕੱਟਦੀਆਂ ਤੂੰ, ਬਹੁਤ ਔਖਾ ਤੇਰਾ।
ਬਹੁਤ ਜ਼ਿਆਦਾ ਸੱਚੀ ਮੇਰਾ ਦਿਮਾਗ ਥੱਕ ਜਾਂਦਾ ਹੈ।
ਹੂੰ
ਮੈਨੂੰ ਤਾਂ ਇਹ ਨਹੀਂ ਪਤਾ ਲੱਗਦਾ ਵੀ ਰਾਤ ਨੂੰ ਵੀ ਉੱਠ ਕੇ ਜ- ਕਿਤੇ ਤੁਰ ਪੈਣ, ਇਹਨਾਂ ਤੋਂ ਪਤਾ ਹੀ ਨਹੀਂ ਲੱਗਦਾ ਕੁਛ।
ਨਹੀਂ ਬਸ।
ਮੈਂ ਤਾਂ ਕਹਿੰਦੀ ਹਾਂ, ਹੁਣ ਤੂੰ ਵੀ ਆਪਦਾ ਦੇਖਭਾਲ ਕੇ ਕਰੀ, ਅਸੀਂ ਤਾਂ ਫਸ ਗਏ, ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ।
ਸਹੀ ਗੱਲ ਹੈ, ਸਹੀ ਗੱਲ ਹੈ।
ਹਾਂ, ਆਪਣੇ ਕਿਹੜਾ ਕੋਈ ਜਵਾਕਾਂ 'ਚ ਕਮੀ ਸੀ।
ਆਤੀ ਆਈ ਹੈ, ਆਤੀ ਆਤੀ ਆ ਅੱਤਾ ਦੀਆਂ,
ਲੈ ਦੱਸ। ਓਹੋ,
ਅੱਤਾ ਦੀਆਂ।
ਲੈ, ਇਹ ਕੀ ਕਰਦੀ ਹੈ?
ਮੱਥਾ ਟੇਕਦੀ ਐ, ਦੱਸ।
ਓਹੋ, ਅੱਤਾ ਦੀਆਂ ਅੱਤਾ।
ਹੂੰ, ਲੈ।
ਓਤੀ ਆਈ ਆਈ ਓਤੀ।
ਆਈ।
ਰੋਟੀ ਪੁੱਛਦੀ ਐ ਵੀ ਰੋਟੀ ਖਾ ਲਈ, ਦੱਸ ਤੂੰ ਕਿਹੜੇ ਪਰੌਂਠੇ ਬਣਾ ਤੇ।
ਹੂੰ ਹੂੰ ਹੂੰ।
ਕੀ ਕਰਾਂ ਮੈਂ ਤਾਂ ਸੱਚੀ ਨਾ।
ਕੀ ਕੀ ਗਈ ਇਹਨਾਂ ਨੂੰ ਖਾਲੀ ਨਾ ਖਾਲੀ, ਪਤਾ ਤਾਂ ਲੱਗਦਾ ਨਹੀਂ।
ਹਾਂ ਦੱਸ, ਕੁਛ ਨਹੀਂ ਪਤਾ ਲੱਗਦਾ।
ਤੀ ਆਇਆ।
ਹੈ?
ਤੀ ਦਾ ਤੀ ਆਇਆ, ਦਾ ਪਾਈ ਹੈ, ਦਾ ਪਾਈ ਹੈ, ਦਾ ਦਾ ਪਾਈ ਹੈ।
ਕੀ ਬਣਾਈ ਆ?
ਦਾ।
ਹਾਂ, ਦਾਲ।
ਹਾਂ।
ਹਾਂ।
ਮੈਨੂੰ ਵੀ ਉਤਰਦੀ ਆ, ਉਤਰਦੀ ਆ ਮੈਨੂੰ।
ਕੀ ਲੱਗੀ ਆ?
ਦੋਤੀ ਇਹਦੇ ਬਾਦੇ ਦੇਤੀ।
ਸੋਟੀ?
ਦੋਤੀ ਦੇ ਦੇ ਤੇਤੀ ਬਾਦੇ ਨੋਤੀ ਪੁੱਤਰਦੀ ਆ।
ਤੂੰ ਸੋਟੀ ਦਾ ਕੀ ਕਰਨਾ?
ਨੀ ਤੋਤੀ ਨੀ, ਨੋਤੀ ਦੇ ਦੇ, ਨੋਤੀ
ਕੀ?
ਨਹੀਂ ਬਸ ਕਰੋ,
ਰੋਟੀ
ਉਤਰਦੀ ਆ।
ਨਹੀਂ ਬਸ ਕਰੋ, ਬਸ ਕਰੋ, ਦਿਮਾਗ ਖਾ ਲਿਆ।
ਰੋਟੀ।
ਤੁਸੀਂ ਦੋਨੇ ਜਾ ਕੇ ਉੱਧਰ ਬਹਿ ਜਾਓ, ਮੈਂ ਆਪ ਹੀ ਬਣਾ ਲੈਣੀ ਆ।
ਮੈਂ ਉਤਰਦੀ ਆ ਮੈਨੂੰ।
ਕੋਈ ਨਹੀਂ, ਬਹਿ ਜਾ, ਮੈਂ ਬਣਾ ਕੇ ਦੇ ਦਿੰਦੀ ਆ। ਮੈਨੂੰ ਤਾਂ ਕੀ ਖਵਾਉਣੀਆਂ ਸੀ, ਮੈਂ ਹੀ ਖਵਾਉਂ ਤੁਹਾਨੂੰ। ਚਲੋ ਚੱਲ ਨਹੀਂ ਪਰ ਮੈਂ ਆਪੇ ਬਣਾ ਲਊ।
ਤੁਹਾਨੂੰ ਪਾਣੀ ਚਾਹੀਦਾ?
ਬਸ ਨਾ ਖਾ ਲੈਂਦੀਆਂ ਦਿਮਾਗ।
ਪਾਣੀ ਦੇਵਾਂ ਤੁਹਾਨੂੰ?
ਕੀ ਕੋਈ ਆਏ ਗਏ ਤਾਂ ਕੋਈ ਗੱਲ ਕਰ ਲੂ, ਕਿਸੇ ਨਾਲ ਬੈਠ ਜੂ ਦਸ ਮਿੰਟ।
ਮੰਮੀ, ਨਾਲੇ ਪਾਣੀ ਮੰਗੀ ਜਾਨੀ ਆ।
ਨਹੀਂ ਮੈਂ ਨਹੀਂ ਪਾਣੀ ਮੰਗਿਆ, ਰੋਟੀ ਬਣਾ ਲਾ। ਗਲਾ ਦੁਖਣ ਲਾ ਦਿੰਦੀਆਂ ਸਵੇਰ ਤੋਂ ਲੈ ਕੇ।
ਮੈਨੂੰ ਤਾਂ ਸਮਝ ਹੀ ਨਹੀਂ ਲੱਗਦੀ ਵੀ ਕੀ ਕਹਿ ਕੇ ਜਾਂਦੀਆਂ ਨੇ ਲਵੇ। ਕਦੇ ਤਾਂ ਪਾਣੀ ਮੰਗ ਲੈਂਦੇ ਨੇ, ਕਦੇ ਕੁਛ। ਜੇ ਪਾਣੀ ਦਿੰਦੀ ਤਾਂ ਕਹਿੰਦੇ ਨੇ ਨਹੀਂ, ਅਸੀਂ ਪਾਣੀ ਨਹੀਂ ਲੈਣਾ। ਸਮਝ ਹੀ ਨਹੀਂ ਆਉਂਦੀ ਕੀ ਮੰਗਦੀਆਂ ਨੇ ਮੇਰੇ ਕੋਲੋਂ ਆ ਕੇ। ਇੱਕ ਤਾਂ ਮੈਨੂੰ ਪਹਿਲੇ ਹੀ ਉੱਚਾ ਸੁਣਦਾ ਵੀ ਦੱਸ ਇਹਦੇ ਚ ਮੇਰੀ ਕੀ ਗਲਤੀ ਹੈ ਜੇ ਮੈਨੂੰ ਉੱਚਾ ਸੁਣਦਾ। ਚੱਲ ਰੋਟੀ ਬਣਾ ਕੇ ਦੇ ਪਹਿਲਾਂ।
ਮੈਂ ਭੈਣ ਤੂੰ ਖਾ ਰੋਟੀ।
ਤੁਸੀਂ ਵੀ ਲਿਆਓ ਆਪਣੇ।
ਖਾ ਲਿਆਉਣੀ ਆ, ਕੋਈ ਨਾ ਖਾਓ ਤੁਸੀਂ।
ਠੀਕ ਹੈ।
ਮਾਸੀ ਜੀ, ਹੋਰ ਕੁਝ ਤਾਂ ਨੀ ਚਾਹੀਦਾ ਜੀ?
ਚਾਰ ਲਿਆ ਦੇ, ਚਾਰ।
ਰੋਟੀ ਤਾਂ ਪਹਿਲੇ ਦੋ ਪਈਆਂ ਨੇ, ਚਾਰ ਹੋਰ। ਆ ਲਓ ਮਾਸੀ ਜੀ।
ਰੋਟੀਆਂ ਨਹੀਂ, ਅਚਾਰ।
ਹਾਂ,
ਰੋਟੀ ਤਾਂ ਅਚਾਰ, ਅਚਾਰ
ਚਾਰ ਹੀ ਨੇ। ਆ ਦੇਖੋ, ਚਾਰ ਰੋਟੀਆਂ ਹੀ ਨੇ।
ਨੀ ਮੈਂ ਮਰ ਜਾ। ਅਚਾਰ ਕਿਹਾ, ਅਚਾਰ ਮੈਂ ਲਿਆਉਣੀ ਐ, ਮੈਂ ਲਿਆਉਣੀ ਐ, ਬਹਿ ਜਾ।
ਲੈ ਜਾ।
ਚਾਰ ਰੋਟੀਆਂ ਮੰਗੀਆਂ ਸੀ ਮਾਸੀ ਤੁਸੀਂ।
ਅਚਾਰ ਇਹਨਾਂ ਦਾ ਔਖਾ ਹੀ ਹੈ ਭਾਈ।
ਆਂਟੀ, ਓਤੀ ਨਹੀਂ ਹੈ ਆਂਟੀ, ਓਤੀ ਇੱਧਰ ਆ ਲੈ।
ਕੀ ਕਹੀ ਜਾਂਦੀ ਹੈ?
ਰੋਟੀ ਕਹਿੰਦੀ ਐ, ਹੋਰ ਲੈਣੀ ਆ?
ਨਾ।
ਨਹੀਂ ਨਹੀਂ ਨਹੀਂ।
ਚੱਲ ਤੂੰ ਖਾ ਲੈ ਹੁਣ ਬਹਿ ਕੇ।
ਕੀ ਦੇਖਦੀ ਆ ਕੋਈ ਤੱਕਦੀ ਲੱਗੀ ਹੋਈ ਲੱਗਦੀ ਤਾਂ ਹੈਗੀ ਆ। ਤੇਲੇ ਨਹੀਂ ਲੱਦੇ, ਤੇਲੇ ਕੋਈ ਨਹੀਂ ਲੱਦੇ ਅਜੇ ਤੱਕ। ਹਾਏ ਤੱਤ ਤੱਤ, ਹਾਏ ਹਾਏ ਤੱਤ, ਹਾਏ ਮੰਮੀ, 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 ਅੱਤ ਤੱਤ, ਇਹ ਦਿਲ ਤੱਤ ਉੱਥੇ ਤੱਤ ਤੱਤ ਉੱਥੇ।
ਨਹੀਂ, ਕੀ ਹੋ ਗਿਆ ਇਹਨੂੰ?
ਇਹ ਹਾਏ ਤੱਤ ਉੱਥੇ ਤੱਤ ਨਹੀਂ, ਤੱਤ ਤੱਤ ਨਹੀਂ, ਤੱਤ ਤੱਤ ਤੱਤ
ਦੇਖ, ਕੁਛ ਲੜਾ ਕੇ ਤਾਂ ਨਹੀਂ ਆ ਗਈ? ਕੁਛ ਲੜਾ ਕੇ ਤਾਂ ਨਹੀਂ ਆ ਗਈ? ਦੇਖ, ਹੋਰ ਕੀ ਕਹਿੰਦੀ ਹੈ ਸਮਝ ਨਹੀਂ ਕੁਛ ਨਹੀਂ, ਕੁਛ ਕਹਿੰਦੀ ਹੈ, ਮਾਰਦੀ ਹੈ।
ਤੱਤ ਹੁੰਦੀ।
ਬਾਹਰ ਹੈ ਕੁਛ, ਆ ਜਾ ਦੇਖ ਕੇ
ਹਾਂ, ਤੱਤ
ਚੱਲ ਦੇਖ ਲੈ ਤੂੰ।
ਤੱਤ, ਹਾਏ
ਮੰਮੀ, ਦੇਖ ਨੀ ਕੀ ਕਹਿੰਦੀ ਹੈ,
ਕੀ ਆ ਇਹ।
ਤੱਤ ਤੱਤ, ਹਾਏ ਤੱਤ ਤੱਤ
ਕੀ ਕਹਿੰਦੀ ਹੈ।
ਦੇਖਾਂ, ਮੈਨੂੰ ਫੜਾ ਤੂੰ ਰੇ। ਨੀ ਮੈਂ ਮਰ ਜਾ, ਡੰਡਾ ਹੈਗਾ, ਸੱਪ ਬਣਾਈ ਬੈਠੀ ਆ ਨੂੰ ਸੱਪ ਕਹਿੰਦੀ ਐ।
ਲੈ ਦੱਸ,
ਲੈ ਆ ਡੰਡੇ ਨੂੰ ਕਹੀ ਜਾਂਦੀ ਐ।
ਹਾਏ ਹਾਏ
ਲੈ
ਲੈ
ਤੱਤ ਡੰਡਾ ਦੀ।
ਲੈ
ਮੈਨੂੰ ਦਿਮਾਗ ਹਿਲਾਤਾ ਇਹਨੇ ਗੋਰੇ ਭਾਂਡੇ ਦਾ। ਲੈ, ਕਰ ਲੋ।
ਦੱਸ, ਪਤਾ ਨਹੀਂ ਕਿਵੇਂ ਰਹਿੰਦੇ।
ਹੋਰ
ਤੂੰ ਤਾਂ ਭਾਈ ਕੱਟੀ ਜਾਂਦੀ ਹੈ ਇਹਨਾਂ ਨਾਲ।
ਕੀ ਕਰਾਂ ਫਿਰ ਹੁਣ?
ਹੋ ਗਿਆ ਮਾਸੀ? ਮੈਨੂੰ ਤਾਂ ਕੁਝ ਪਤਾ ਨਹੀਂ ਲੱਗਦਾ, ਤਾਂ ਐ ਲੱਗਦੀ ਸੀ ਜਿਵੇਂ ਆਪਾਂ ਨੂੰ ਮਾਰ।
ਉਹ ਕਹਿੰਦੀ ਸੱਪ ਹੈ, ਸੱਪ।
ਕੀ?
ਸੱਪ ਹੈ ਕਹਿੰਦੀ, ਉੱਥੇ ਸੱਪ ਹੈ।
ਕਹਿੰਦੀ ਸੱਪ ਸੀ, ਹੈਗਾ ਡੰਡਾ ਸੀ, ਭੁਲੇਖਾ ਲੱਗ ਗਿਆ ਨੂੰ।
ਐਵੇਂ
ਸੱਪ?
ਹਾਂ, ਹੋਰ
ਹੋਰ ਭਜਾਈ ਫਿਰਦੀ ਹੈ। ਲੈ ਦੱਸ।
ਦੱਸ।
ਦੱਸ, ਸਾਰਾ ਦਿਨ ਦੋਨੇ ਮੈਨੂੰ ਤਾਂ ਪਾਗਲ ਕਰੀ ਰੱਖਦੇ।
ਉਹ ਤਾਂ ਬਾਊ ਜੀ ਮੈਂ ਵੀ ਦੇਖ ਲਿਆ।
ਹਾਂ।
ਤੰਗ ਤਾਂ ਤੂੰ ਵੀ ਬਹੁਤ ਹੈ। ਕੀ ਕਰੇ ਹਨਾ, ਪਰ ਇਹਨਾਂ ਦੇ ਵੀ ਕੀ ਸਾਰੇ ਹੈ, ਹੁਣ ਪ੍ਰਮਾਤਮਾ ਨੇ ਇਹਨਾਂ ਨੂੰ ਐ ਬਣਾਤਾ।
ਹੋਰ ਹੁਣ? ਉਹ ਤਾਂ ਹੈ, ਹੁਣ ਤਾਂ ਮੈਨੂੰ ਤਾਂ ਭੈਣ ਫਿਰ ਘ- ਗਲ ਪਿਆ ਢੋਲ ਵਜਾਉਣਾ ਹੀ ਪਊ।
ਤੈਨੂੰ ਤਾਂ ਵਜਾਉਣਾ ਹੀ ਪਊਗੀ ਹੁਣ, ਫਿਰ ਆਪਾਂ ਕੀ ਕਰ ਸਕਦੇ ਹਾਂ?
ਬਸ ਕਰੀ ਜਾਂਦੇ ਆ, ਹੋਰ ਕੀ ਆ, ਮੇਰੀ ਕਿਸਮਤ 'ਚ ਲਿਖਿਆ ਸੀ ਹਜੇ ਕੁਛ।
ਹਾਂ, ਚਲੋ ਕੋਈ ਨਹੀਂ।
ਹਾਂ।
ਚਲ ਕੰਮ ਤਾਂ ਕਰਦੀਆਂ ਨੇ।
ਨਾ, ਕੰਮ ਤਾਂ ਕਰਦੀਆਂ, ਇਹ ਤਾਂ ਵਿਚਾਰੀਆਂ ਮੂਹਰੇ ਵੀ ਨਹੀਂ ਬੋਲਦੀਆਂ, ਕੁਛ ਕਹਿੰਦੀਆਂ ਵੀ ਨਹੀਂ।
ਹਾਂ, ਬਸ। ਹਾਂ, ਠੀਕ ਹੈ।
ਪਰ ਦਿਮਾਗ ਥੱਕ ਜਾਂਦਾ ਮੇਰਾ ਸਾਰਾ ਦਿਨ।
ਹਾਂ, ਥੱਕ ਤਾਂ ਜਾਂਦਾ, ਚੱਲ ਐਂ ਤੈਨੂੰ ਕੁਝ ਕਹਿੰਦੀਆਂ ਤਾਂ ਨਹੀਂ?
ਨਾ ਨਾ, ਕਹਿੰਦੀਆਂ ਹੁੰਦੀਆਂ ਤਾਂ ਨਹੀਂ ਵਿਚਾਰੀਆਂ, ਐਵੇਂ ਆਪਾਂ ਕਹੀਏ।
ਚੰਗਾ ਮਾੜਾ। ਨਹੀਂ, ਠੀਕ ਹੈ ਫਿਰ, ਜਿਹੀਆਂ ਨਹੀਂ ਹੈਗੀਆਂ।
ਹਾਂ।
ਚੱਲੇ ਚੱਲ ਭਾਈ ਫਿਰ।
ਹਾਂ, ਬਸ ਕਰਨਾ ਪੈਣਾ ਟਾਈਮ ਪਾਸ ਤਾਂ।
ਟਾਈਮ ਪਾਸ, ਹਾਂ।